ਸਰ, ਕੀ ਨਾਮ ਔਰ ਕਿਹੜੇ ਪਿੰਡ ਤੋਂ?
ਮੈਂ ਪ੍ਰਿਤਪਾਲ, ਮੇਰਾ ਨਾਮ ਜੀ ਪ੍ਰਿਤਪਾਲ ਸ਼ਰਮਾ, ਹਰੀਕੇ ਕਲਾਂ ਪਿੰਡ ਤੋਂ।
ਸਰ, ਇਹ ਕੀ ਮਾਮਲਾ ਹੈ ਜਿਹੜਾ ਐਕਸੀਡੈਂਟ ਦਾ ਸਾਹਮਣੇ?
ਇਹ ਜਿਹੜੇ ਦੋਨੇ ਮੁੰਡੇ ਸੀਗੇ ਜੀ, ਰਜਿੰਦਰ ਤੇ ਬਲਵਿੰਦਰ ਸਿੰਘ, ਜਿਹੜੇ ਰਜਿੰਦਰ ਸਿੰਘ ਹਰੀਕੇ ਕਲਾਂ ਦਾ ਸੀ, ਬਲਵਿੰਦਰ ਸਿੰਘ ਜਿੱਤ ਗਿੱਲ ਦਾ ਸੀ। ਇਹ ਪੈਸਟੀਸਾਈਡ ਕੰਪਨੀ 'ਚ ਕੰਮ ਕਰਦੇ ਸੀ। ਆਪਣੇ ਫੀਲਡ ਵਰਕ 'ਚ ਇਹ ਕੱਲ ਕੋਟਕਪੂਰਾ ਤੋਂ ਜਾ ਰਹੇ ਸੀ ਆਪਣੇ ਫੀਲਡ ਦੇ ਕੰਮ 'ਚ, ਤਾਂ ਜਦੋਂ ਖਾਰੇ ਦੇ ਕੋਲੇ ਪਹੁੰਚੇ ਆ, ਉਦੋਂ ਕੋਈ ਤੇਜ਼ ਰਫ਼ਤਾਰ ਕੈਂਟਰ ਹੈ ਜਿਹੜਾ ਕੋਈ ਹਰਿਆਣੇ ਦਾ ਨੰਬਰ ਆ ਉਹਦਾ, ਤਾਂ ਉਹ ਅੱਗੋਂ ਆਇਆ, ਬੜੀ ਉਹਨੇ ਲਾਪਰਵਾਹੀ ਤੇ ਉਹਦੇ ਨਾਲ ਉਹ ਆ ਰਿਹਾ ਸੀ ਤੇਜ਼ ਰਫ਼ਤਾਰ ਨਾਲ, ਤਾਂ ਉਹ ਐਕਸੀਡੈਂਟ ਹੋਇਆ ਇਹਨਾਂ ਨਾਲ, ਤਾਂ ਉਹ ਸੱਟਾਂ ਆਈਆਂ, ਤਾਂ ਉਹ ਇੱਕ ਤਾਂ ਮੁੰਡਾ ਉੱਥੇ ਜਾ ਕੇ ਡੈਡ ਡਿਕਲੇਅਰ ਹੋ ਗਿਆ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ, ਔਰ ਦੂਸਰੇ ਨੂੰ ਉੱਥੋਂ ਰੈਫਰ ਕਰਤਾ ਸੀ, ਉਹਦੀ ਰਸਤੇ 'ਚ ਮੌਤ ਹੋ ਗਈ ਜੀ ਦੋਨਾਂ ਦੀ। ਔਰ ਬਹੁਤ ਹੀ ਭਿਆਨਕ ਹਾਦਸਾ ਹੋਇਆ ਜਿਹਦੇ 'ਚ ਜਿਹੜਾ ਕੈਂਟਰ ਵਾਲਾ ਹੈ ਉਹ ਦੋਸ਼ੀ ਹੈ, ਔਰ ਬਹੁਤ ਹੀ ਤੇਜ਼ ਰਫ਼ਤਾਰ ਨਾਲ ਔਰ ਲਾਪਰਵਾਹੀ ਨਾਲ ਉਹਦੀ ਡਰਾਈਵਿੰਗ ਕਰਕੇ ਇਹ ਜਿਹੜਾ ਹੋਇਆ।
ਇਹਨਾਂ ਦੋਨਾਂ ਦੀ ਉਮਰ ਕੁਝ ਪਤਾ ਲੱਗਾ ਕਿ ਕਿੰਨੀ?
ਇਹ ਅਪਰੋਕਸੀਮੇਟਲੀ 40 ਦੇ ਨੇੜੇ ਤੇੜੇ ਹੈ ਦੋਨਾਂ ਦੀ, ਔਰ ਛੋਟੇ ਛੋਟੇ ਬੱਚੇ ਆ ਇਹਨਾਂ ਦੇ, ਔਰ ਵਿਚਾਰੇ ਮਤਲਬ ਆਪ ਹੀ ਬ੍ਰੈਡ ਵਿਨਰ ਸੀਗੇ ਜਿਹੜੇ ਘਰ ਦਾ ਸਾਰਾ ਇਹੀ ਸੀ, ਆਮ ਬੰਦੇ ਸੀ। ਹਾਂਜੀ।
ਹੋਈ ਹੈ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੱਲ 1 ਅਗਸਤ ਨੂੰ ਸ਼ਾਮ ਦੇ 6 ਕੁ ਵਜੇ ਦੇ ਕਰੀਬ ਕੋਟਕਪੂਰਾ ਤੋਂ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਤੇ ਪਿੰਡ ਖਾਰੇ ਦੇ ਕੋਲ ਇੱਕ ਕੈਂਟਰ ਤੇ ਕਾਰ ਦਾ ਆਪਸ 'ਚ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਹੋਣ ਉਪਰੰਤ ਜਿਹੜੇ ਕਾਰ ਸਵਾਰ ਸੀ, ਡਰਾਈਵਰ ਤੇ ਉਹਦੇ ਨਾਲ ਦੀ ਸੀਟ ਤੇ ਜਿਹੜਾ ਬੰਦਾ ਬੈਠਾ ਸੀਗਾ, ਉਹਨਾਂ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਡਰਾਈਵਰ ਬਲਵਿੰਦਰ ਸਿੰਘ ਵਾਸੀ ਪਿੰਡ ਅਜੀਤ ਗਿੱਲ ਦਾ ਤੇ ਉਹਦੇ ਨਾਲ ਜਿਹੜਾ ਰਜਿੰਦਰ ਕੁਮਾਰ ਸੀਗਾ, ਉਹ ਪਿੰਡ ਹਰੀਕੇ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਸੀਗਾ। ਇਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ ਤੇ ਕੈਂਟਰ ਨੂੰ ਜਿਹੜਾ ਕਬਜ਼ੇ 'ਚ ਲੈ ਲਿਆ ਗਿਆ। ਇਹਨਾਂ ਦੇ ਵਾਰਸਾਂ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਬੋਡੀਆਂ ਕੀਤੀਆਂ ਜਾਣਗੀਆਂ ਤੇ ਡਰਾਈਵਰ ਦੀ ਗ੍ਰਿਫਤਾਰੀ ਉਪਰੰਤ ਅਗਲੀ ਕਾਰਵਾਈ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ ਹੈ।